ਵਾਲੇ ਦਿਨਾਂ ਦੇ ਵਿੱਚ ਡਬਲਿਊ ਡੀ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਸੋ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਸੰਘਣੀ ਧੁੰਦ ਪੰਜਾਬ ਦੇ ਵਿੱਚ, ਸਪੈਸ਼ਲੀ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕੱਲ੍ਹ ਜ਼ਰੂਰ ਹੋ ਸਕਦੀ ਹੈ। ਇਹਨਾਂ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਸੰਘਣੀ ਧੁੰਦ ਕੱਲ੍ਹ ਨੂੰ ਜ਼ਰੂਰ ਹੋ ਸਕਦੀ ਹੈ ਔਰ ਇਹਦੇ ਵਾਸਤੇ ਜੋ ਹੈ ਯੈਲੋ ਅਲਰਟ I M D ਵੱਲੋਂ ਜਾਰੀ ਕੀਤਾ ਗਿਆ ਹੈ। ਜਿਵੇਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ ਵੱਧ ਤੋਂ ਵੱਧ ਪੈਂਤੀ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਨਵੰਬਰ ਦੇ ਵਿੱਚ ਦੋ ਹਜ਼ਾਰ ਨੌ ਦੇ ਵਿੱਚ ਹੋਈ ਸੀ। ਕੱਲ੍ਹ ਕਾਮ ਕੰਡੀਸ਼ਨਸ ਹੀ ਚੱਲ ਰਹੀਆਂ ਨੇ, ਦੋ ਕਿਲੋਮੀਟਰ ਪਰ ਆਰ ਦੀ ਸਪੀਡ ਨਾਲੋਂ ਘੱਟ ਹੀ ਚੱਲ ਰਹੀ ਹੈ ਹਵਾ, ਸੋ ਅਸੀਂ ਕਹਿ ਸਕਦੇ ਹਾਂ ਕਿ ਕਾਮ ਕੰਡੀਸ਼ਨਸ ਚੱਲ ਰਹੀਆਂ ਨੇ। ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ, ਸੋ ਅਸੀਂ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਨੀਅਰ ਨਾਰਮਲ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ, ਸੋ ਆਪਦੇ ਖੇਤਾਂ ਨੂੰ ਇਰੀਗੇਟ ਕਰਕੇ ਜਿਹੜਾ ਰੱਬੀ ਕ੍ਰੌਪਸ ਦੀ ਸੋਇੰਗ ਕੰਟੀਨਿਊ ਕਰ ਸਕਦੇ ਨੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਵੇਂ ਕੱਲ੍ਹ ਸੰਘਣੀ ਧੁੰਦ ਹੋ ਸਕਦੀ ਹੈ, ਉਹਦੇ ਤੋਂ ਬਾਅਦ ਜਿਹੜੇ ਆਉਣ ਵਾਲੇ ਤਿੰਨ ਚਾਰ ਦਿਨ ਨੇ ਉਹਨਾਂ ਦੇ ਵਿੱਚ ਸਕਾਈ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ। ਜੀ, ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਔਰ night time temperature near normal ਚੱਲ ਰਹੇ ਨੇ। ਜਿਵੇਂ ਅੱਜ ਦਾ ਡੇ ਟਾਈਮ ਟੈਂਪਰੇਚਰ ਅਠਾਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਦੋ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਦਸ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਡੇ ਔਰ ਨਾਈਟ ਟੈਂਪਰੇਚਰ ਚੱਲ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਡਬਲਿਊ ਡੀ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਸੋ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਸੰਘਣੀ ਧੁੰਦ ਪੰਜਾਬ ਦੇ ਵਿੱਚ, ਸਪੈਸ਼ਲੀ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕੱਲ੍ਹ ਜ਼ਰੂਰ ਹੋ ਸਕਦੀ ਹੈ ਔਰ ਇਹਦੇ ਵਾਸਤੇ I M D ਵੱਲੋਂ ਯੈਲੋ ਅਲਰਟ ਜੋ ਹੈ ਉਹ ਵੀ ਜਾਰੀ ਕੀਤਾ ਗਿਆ ਹੈ।
ਕਿਹੜੇ ਕਿਹੜੇ ਡਿਸਟ੍ਰਿਕਟ 'ਚ ਹੈਗੀ ਜੀ ਯੈਲੋ ਅਲਰਟ ਜਾਰੀ ਕੀਤਾ ਗਿਆ ਸੰਘਣੀ?
ਜੀ, ਸੈਂਟਰਲ ਡਿਸਟ੍ਰਿਕਟਸ ਜਿਨ੍ਹਾਂ ਦੇ ਵਿੱਚ ludhiana, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਪਟਿਆਲਾ ਔਰ ਫਤਿਹਗੜ੍ਹ ਸਾਹਿਬ ਆਉਂਦੇ ਨੇ, ਇਹਨਾਂ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਸੰਘਣੀ ਧੁੰਦ ਕੱਲ੍ਹ ਨੂੰ ਜ਼ਰੂਰ ਹੋ ਸਕਦੀ ਹੈ ਔਰ ਇਹਦੇ ਵਾਸਤੇ ਜੋ ਹੈ ਯੈਲੋ ਅਲਰਟ I M D ਵੱਲੋਂ ਜਾਰੀ ਕੀਤਾ ਗਿਆ ਹੈ।
ਤੇ ਮੈਡਮ, ਜਦੋਂ ਬਾਰਿਸ਼ ਦਾ ਕਿੰਨਾ ਕੁ ਹੈਗਾ ਪਿਛਲੇ ਸਾਲਾਂ ਨਾਲੋਂ, ਜਿਹੜਾ ਇਸ ਸਾਲ ਜਿਹੜਾ ਬਾਰਿਸ਼ ਦੀ ਕਿੰਨੀ ਘੱਟ ਪਈ ਹੈ ਜਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ, ਨਵੰਬਰ ਮਹੀਨੇ ਦੀ ਨੋਰਮਲ ਬਾਰਿਸ਼ ਛੇ ਪੁਆਇੰਟ ਨੌ ਮਿਲੀਮੀਟਰ ਹੈ, ਪਰ ਇਸ ਵਾਰੀ ਹਲੇ ਤੱਕ ਨਵੰਬਰ ਦੇ ਵਿੱਚ ਬਾਰਿਸ਼ ਨਹੀਂ ਹੋਈ। ਔਰ ਜੇ ਅਸੀਂ ਅਕਤੂਬਰ ਮਹੀਨੇ ਦੀ ਗੱਲ ਕਰੀਏ ਤਾਂ ਉਹ ਵੀ ਦਸ ਪੁਆਇੰਟ ਚਾਰ ਮਿਲੀਮੀਟਰ ਨੋਰਮਲ ਹੈ, ਪਰ ਇਸ ਵਾਰੀ ਸਿਰਫ ਚਾਰ ਮਿਲੀਮੀਟਰ ਹੀ ਹੋਈ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਉਹ ਵੀ ਨੈਗਲੀਜੀਬਲ ਹੀ ਹੈ। ਸੋ ਇਸ ਵਾਰੀ ਅਕਤੂਬਰ ਨਵੰਬਰ ਦੇ ਵਿੱਚ ਬਾਰਿਸ਼ ਨਹੀਂ ਹੋਈ ਹੈਗੀ ਹਲੇ ਤੱਕ।
ਇਹ ਕਿੰਨੇ ਪਿਛਲੇ ਸਾਲਾਂ ਦਾ ਕਿੰਨਾ ਕੰਪੈਰੀਜ਼ਨ ਕਰਦੇ ਹੋ ਵੀ ਉਹ ਉਹ ਸਾਲਾਂ ਤੇ ਇਹਨਾਂ ਸਾਲਾਂ 'ਚ ਕਿੰਨਾ ਫਰਕ ਰਿਹਾ ਹੈਗਾ, ਕੋਈ ਫਰਕ ਉਹਦੇ ਵਿੱਚ ਕੀ ਕਹਿਣਾ
ਜੀ, ਜੇ ਅਸੀਂ ਪਿਛਲੇ ਸਾਲਾਂ ਨਾਲ ਕੰਪੇਅਰ ਕਰੀਏ ਤਾਂ ਬੜੀਆਂ ਵੇਰੀਏਬਲ ਕੰਡੀਸ਼ਨਸ ਜਿਵੇਂ ਅਸੀਂ ਟੈਂਪਰੇਚਰ ਵਿੱਚ ਇਸ ਵਾਰੀ ਦੇਖਿਆ ਰਹੀਆਂ ਨੇ, ਉਸੇ ਤਰ੍ਹਾਂ ਵੇਰੀਏਬਿਲਿਟੀ ਰੇਨਫਾਲ ਦੇ ਵਿੱਚ ਵੀ ਕਾਫੀ ਰਹਿੰਦੀ ਹੈ। ਜਿਵੇਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ ਵੱਧ ਤੋਂ ਵੱਧ ਪੈਂਤੀ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਨਵੰਬਰ ਦੇ ਵਿੱਚ ਦੋ ਹਜ਼ਾਰ ਨੌ ਦੇ ਵਿੱਚ ਹੋਈ ਸੀ, ਪਰ ਚਾਰ ਪੰਜ ਸਾਲ ਇਹੋ ਜਿਹੇ ਸੀ ਜਿਨ੍ਹਾਂ ਦੇ ਵਿੱਚ ਬਾਰਿਸ਼ ਬਿਲਕੁਲ ਨਹੀਂ ਹੋਈ। ਸੋ ਬੜਾ ਵੇਰੀਏਬਲ ਜਿਹੜਾ ਰੇਨਫਾਲ ਪੈਟਰਨ ਅਸੀਂ ਹਰ ਸਾਲ ਓਬਜ਼ਰਵ ਕਰ ਰਹੇ
ਤੇ ਕੀ ਲੱਗਦਾ, ਹਵਾ ਦੀ ਗਤੀ ਦਾ ਕਿੰਨਾ ਕੁ ਫਰਕ ਹੈ? ਹਵਾ ਕਿੰਨੀ ਤੇਜ਼ੀ ਨਾਲ ਚੱਲ ਰਹੀ ਹੈ, ਚੱਲਣੀ ਕਿੰਨੀ ਤੇਜ਼ ਚੱਲਣੀ ਚਾਹੀਦੀ ਹੈ, ਉਹਦੀ ਗਤੀ ਕਿੰਨੀ ਹੋਣੀ ਚਾਹੀਦੀ ਹੈ?
ਹਾਂ। ਜੀ, ਹਵਾ ਅੱਜ ਕੱਲ੍ਹ ਕਾਮ ਕੰਡੀਸ਼ਨਸ ਹੀ ਚੱਲ ਰਹੀਆਂ ਨੇ, ਦੋ ਕਿਲੋਮੀਟਰ ਪਰ ਆਰ ਦੀ ਸਪੀਡ ਨਾਲੋਂ ਘੱਟ ਹੀ ਚੱਲ ਰਹੀ ਹੈ ਹਵਾ। ਸੋ ਅਸੀਂ ਕਹਿ ਸਕਦੇ ਹਾਂ ਕਿ ਕਾਮ ਕੰਡੀਸ਼ਨਸ ਚੱਲ ਰਹੀਆਂ ਨੇ।
ਤੇ ਜਿਹੜਾ ਕ੍ਰੌਪਸ ਲਈ ਕਿੰਨਾ ਕੁ ਮੌਸਮ ਠੀਕ ਹੈਗਾ, ਜਿਸ ਤਰ੍ਹਾਂ ਨਾਲ ਹੁਣ ਜਿਹੜਾ ਰੱਬੀ ਦੀਆਂ ਫਸਲਾਂ, ਕਣਕ ਦੀ ਬਿਜਾਈ ਹੋਣੀ, ਉਹਦੇ ਬਾਰੇ ਕਿਸ ਤਰ੍ਹਾਂ ਦਾ ਮੌਸਮ ਹੈਗਾ?
ਜੀ, ਟੈਂਪਰੇਚਰ ਕੰਡੀਸ਼ਨਸ ਨੀਅਰ ਨਾਰਮਲ ਨੇ ਔਰ ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ। ਸੋ ਅਸੀਂ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਨੀਅਰ ਨਾਰਮਲ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ, ਸੋ ਆਪਦੇ ਖੇਤਾਂ ਨੂੰ ਇਰੀਗੇਟ ਕਰਕੇ ਜਿਹੜਾ ਰੱਬੀ ਕ੍ਰੌਪਸ ਦੀ ਸੋਇੰਗ ਕੰਟੀਨਿਊ ਕਰ ਸਕਦੇ ਨੇ।
ਤੇ ਮੌਸਮ ਮੈਡਮ, ਜਿਸ ਤਰ੍ਹਾਂ ਦਾ ਪੋਲਿਊਸ਼ਨ ਸੀਗਾ, ਉਹਦਾ ਫਰਕ ਪਿਆ ਕੁਛ ਹੈਗਾ? ਜਿਵੇਂ ਏਅਰ ਕੁਆਲਿਟੀ ਲੈਵਲ ਬੜਾ ਖਰਾਬ ਸੀਗਾ ਕੁਛ ਪਿਛਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੀ, ਜਿਹੜੇ ਦਿਨ ਲੰਘ ਰਹੇ ਆ ਚੱਲਦੇ ਨੇ, ਉਹਦਾ ਇਹ ਏਅਰ ਪੋਲਿਊਸ਼ਨ ਘੱਟ ਹੋਇਆ ਹੈਗਾ ਕਿ ਨਹੀਂ?
ਜੀ, ਕਿਉਂਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਸੰਘਣੀ ਧੁੰਦ ਅਸੀਂ ਕਾਫੀ ਹਿੱਸਿਆਂ ਦੇ ਵਿੱਚ ਓਬਜ਼ਰਵ ਕੀਤੀ ਹੈ, ਸੋ ਉਹ ਉਹਨੇ ਹੈਲਪ ਕੀਤੀ ਹੈਗੀ ਹੈ। ਜਿਹੜਾ ਪਹਿਲਾਂ ਪੋਲਿਊਸ਼ਨ ਜ਼ਿਆਦਾ ਹਵਾ ਦੇ ਵਿੱਚ ਸੀਗਾ, ਸੋ ਉਹਦੇ ਨਾਲ ਹੁਣ ਪਿਛਲੇ ਦਿਨਾਂ ਦੇ ਵਿੱਚ ਕਾਫੀ ਕਲੀਅਰ ਜਿਹੜੀਆਂ ਸਕਾਈ ਕੰਡੀਸ਼ਨਸ ਹੋ ਗਈਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਵੇਂ ਕੱਲ੍ਹ ਸੰਘਣੀ ਧੁੰਦ ਹੋ ਸਕਦੀ ਹੈ, ਉਹਦੇ ਤੋਂ ਬਾਅਦ ਜਿਹੜੇ ਆਉਣ ਵਾਲੇ ਤਿੰਨ ਚਾਰ ਦਿਨ ਨੇ ਉਹਨਾਂ ਦੇ ਵਿੱਚ ਸਕਾਈ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ।